ਆਓ ਗੁਰੂ ਕੀ ਸਾਧ ਸੰਗਤ, ਸ੍ਰੀ ਹਜੂਰ ਮਹਾਰਾਜ ਪਿਆਰੇ ਬਾਬਾ ਈਸਰ ਸਿੰਘ ਜੀ nanaksar Kaleran Jagraon ਵਾਲਿਆਂ ਦੀ ਜਨਮ ਸਾਖੀ ਵਿੱਚੋਂ ਅੱਜ ਇਹ ਸਾਖੀ ਸਰਵਣ ਕਰਦੇ ਹਾਂ, ਜਿਸ ਦੇ ਲੇਖਕ ਸੰਤ ਬਾਬਾ ਗੇਜਾ ਸਿੰਘ ਜੀ ਹਨ। ਸਾਧ ਸੰਗਤ, ਸੰਤ ਬਾਬਾ ਗੇਜਾ ਸਿੰਘ ਜੀ ਲਿਖਦੇ ਹਨ ਕਿ ਪਿਆਰੇ ਬਾਬਾ ਜੀ ਧੰਨ ਧੰਨ ਬਾਬਾ ਈਸਰ ਸਿੰਘ ਜੀ ਮਹਾਰਾਜ ਜਦੋਂ ਨਾਨਕਸਰ ਰਹਿ ਰਹੇ ਸਨ ਤਾਂ ਦੂਜੇ ਚੌਥੇ ਦਿਨ ਨਿਤਨੇਮ ਤੋਂ ਬਾਅਦ 9-10 ਵਜੇ ਬਾਉਲੀ ਸਾਹਿਬ, ਜੋ ਇੱਥੋਂ ਅੱਧਾ ਕੁ ਕਿਲੋਮੀਟਰ ਦੂਰ ਹੈ, ਸਾਧ ਸੰਗਤ ਉੱਥੇ ਟਹਿਲਣ ਵਾਸਤੇ ਚਲੇ ਜਾਂਦੇ ਸਨ ਤੇ ਖਾਸ ਖਾਸ ਸੰਗੀ ਇੱਥੇ ਆ ਕੇ ਆਪਣੀ ਬੇਨਤੀ ਕਰ ਲੈਂਦੇ ਸਨ। ਸੋ ਪਿਆਰੇ ਬਾਬਾ ਜੀ ਅੱਜ ਨਿਤਨੇਮ ਕਰਕੇ ਬਾਉਲੀ ਸਾਹਿਬ ਤੇ ਟਹਿਲਣ ਵਾਸਤੇ ਗਏ। ਜਦੋਂ ਉੱਥੇ ਪਹੁੰਚੇ ਤਾਂ ਆਸੇ-ਪਾਸੇ ਤੋਂ ਕੁਝ ਸੰਗਤ ਬਾਬਾ ਜੀ ਦੇ ਦਰਸ਼ਨਾਂ ਵਾਸਤੇ ਇਕੱਠੀ ਹੋ ਗਈ। ਸੰਤ ਬਾਬਾ ਗੇਜਾ ਸਿੰਘ ਜੀ ਲਿਖਦੇ ਹਨ ਕਿ ਦਾਸ ਵੀ ਸੇਵਾਦਾਰਾਂ ਦੇ ਨਾਲ ਬਾਬਾ ਜੀ ਦੇ ਮਗਰ ਹੀ ਆ ਗਿਆ ਸੀ ਤੇ ਦਾਸ ਦਾ ਹਰ ਵੇਲੇ ਇਹੀ ਧਿਆਨ ਹੁੰਦਾ ਸੀ ਕਿ ਕਦੋਂ ਬਾਬਾ ਜੀ ਮਿਹਰ ਨਾਲ ਤੱਕ ਕੇ ਕਵਿਤਾ ਵਾਸਤੇ ਹੁਕਮ ਕਰਨ। ਇਹ ਤਾਂ ਕਬੀਰ ਸਾਹਿਬ ਜੀ ਵਾਲੀ ਹੀ ਗੱਲ ਹੈ, ਜਿਵੇਂ ਲਿਖਿਆ ਹੈ, ਕਬੀਰ ਚਰਨ ਕਮਲ ਕੀ ਮੌਜ ਕੋ ਕਹਿ ਕੈਸੇ ਅਨੁਮਾਨ, ਕਹਿਬੇ ਕੋ ਸੋਭਾ ਨਹੀਂ ਦੇਖਾ ਹੀ ਪਰਵਾਨ। ਸੋ ਸਾਧ ਸੰਗਤ ਉਸ ਸਮੇਂ ਜੋ ਆਨੰਦ ਦਾਸ ਮਾਣਦਾ ਸੀ, ਸੰਤ ਬਾਬਾ ਗੇਜਾ ਸਿੰਘ ਜੀ ਲਿਖਦੇ ਹਨ ਕਿ ਉਸ ਸਮੇਂ ਦਾਸ ਜੋ ਆਨੰਦ ਮਾਣਦਾ ਸੀ, ਉਹ ਜਾਂ ਤਾਂ ਦਾਸ ਜਾਣਦਾ ਹੈ ਤੇ ਜਾਂ ਬਾਬਾ ਜੀ ਅਤੇ ਜਾਂ ਸ਼ਰਧਾ ਵਾਲੇ ਸੰਗੀ ਵੀ ਵੇਖ ਕੇ ਹੈਰਾਨ ਰਹਿ ਜਾਂਦੇ ਸਨ। ਵੀ ਜਦੋਂ ਬਾਬਾ ਜੀ ਮਿਹਰ ਨਾਲ ਤੱਕ ਕੇ ਕਹਿੰਦੇ ਸਨ, ਸੁਣਾ ਕਵੀ ਕਵਿਤਾ। ਅੱਜ ਵੀ ਬਾਬਾ ਜੀ ਨੇ ਮਿਹਰ ਨਾਲ ਤੱਕ ਕੇ ਹੁਕਮ ਕੀਤਾ, ਕਵੀ ਸੁਣਾ ਕੁਝ। ਤਾਂ ਸਾਧ ਸੰਗਤ ਦਾਸ ਨੇ ਇੱਕ ਕਵਿਤਾ ਰਾਹੀਂ ਬਾਬਾ ਜੀ ਦੇ ਚਰਨਾਂ ਵਿੱਚ ਬੇਨਤੀ ਕੀਤੀ। ਮਿਹਰਬਾਨ ਗੁਰ ਮੇਰੇ ਦਰ ਤੇ ਖੜੇ ਸਵਾਲੀ ਜੀ, ਮਿਹਰਬਾਨ ਗੁਰ ਮੇਰੇ ਦਰ ਤੇ ਖੜੇ ਸਵਾਲੀ ਜੀ, ਕਰੋ ਪੂਰੀਆਂ ਆਸਾਂ ਮੋੜਿਓ ਕਦੇ ਨਾ ਖਾਲੀ ਜੀ। ਗਲ ਪੱਲਾ ਹੱਥ ਜੋੜ ਦਾਸ ਹੈ ਬੇਨਤੀ ਕਰਦਾ ਜੀ, ਸਿਮਰਨ ਸੇਵਾ ਸਿਫਤ ਸਦਾ ਲਈ ਬਖਸ਼ੋ ਸਰਧਾ ਜੀ। ਮੰਗਤਾ ਤੇਰੇ ਦਰ ਦਾ ਬਣਿਆ ਕੁੱਲ ਜਹਾਨ ਜੀ, ਮੰਗ ਅਸੀਂ ਵੀ ਮੰਗੀਏ ਸਤਿਗੁਰ ਮਿਹਰਬਾਨ ਜੀ। ਮਨ ਇੱਛਾ ਅਨੁਸਾਰ ਮੰਗ ਹੈ ਹਰ ਕੋਈ ਕਰਦਾ ਜੀ, ਸਿਮਰਨ ਸੇਵਾ ਸਿਫਤ ਸਦਾ ਲਈ ਬਖਸ਼ੋ ਸ਼ਰਧਾ ਜੀ।
ਸਤ ਸੰਤੋਖ ਵੈਰਾਗ ਬਖਸ਼ ਦਿਓ ਗਿਆਨ ਵਿਵੇਕ ਜੀ, ਧੀਰਜ ਧਰਮ ਦਇਆ ਖਿਮਾ ਇਹ ਸ਼ੁਭ ਗੁਣ ਅਨੇਕ ਜੀ। ਮੋਹ ਰਾਜਾ ਨਿਰਮੋਹ ਤੋਂ ਰਹੇ ਜੋ ਸਦਾ ਹੀ ਹਰਦਾ ਜੀ, ਸਿਮਰਨ ਸੇਵਾ ਸਿਫਤ ਸਦਾ ਲਈ ਬਖਸ਼ੋ ਸ਼ਰਧਾ ਜੀ। ਇਸੇ ਤਰ੍ਹਾਂ ਸਾਧ ਸੰਗਤ, ਇਹ ਕਾਫੀ ਲੰਬੇਰੀ ਕਵਿਤਾ ਹੈ ਜੋ ਕਿ ਆਪ ਜੀ ਬਾਬਾ ਜੀ ਦੀ ਜਨਮ ਸਾਖੀ ਦੇ ਪਹਿਲੇ ਭਾਗ ਵਿੱਚ ਪੜ੍ਹ ਸਕਦੇ ਹੋ। ਸੋ ਬਾਬਾ ਗੇਜਾ ਸਿੰਘ ਜੀ ਲਿਖਦੇ ਹਨ ਕਿ ਜਦੋਂ ਇਹ ਕਵਿਤਾ ਬਾਬਾ ਜੀਆਂ ਦੇ ਸਨਮੁਖ ਪੇਸ਼ ਕੀਤੀ ਤਾਂ ਪਿਆਰੇ ਬਾਬਾ ਜੀ ਇਹ ਕਵਿਤਾ ਸੁਣ ਕੇ ਬੜੇ ਹੀ ਪ੍ਰਸੰਨ ਹੋਏ ਅਤੇ ਬੜੀ ਹੀ ਕਿਰਪਾ ਕੀਤੀ। ਸਾਧ ਸੰਗਤ, ਇੱਧਰ ਮੰਦਰ ਬਣ ਰਿਹਾ ਹੈ, ਜਿੰਨੇ ਵੀ ਲੈਂਟਰ ਪੈਂਦੇ ਸਨ ਉਹਨਾਂ ਉੱਤੇ ਪਾਣੀ ਪਾਉਣ ਅਤੇ ਖੜਾਉਣ ਦੀ ਡਿਊਟੀ ਸਾਧ ਸੰਗਤ ਉਸ ਵੇਲੇ ਸੰਤ ਬਾਬਾ ਮੀਹਾਂ ਸਿੰਘ ਜੀ ਅਤੇ ਸੰਤ ਨਰਾਇਣ ਸਿੰਘ ਜੀਆਂ ਦੀ ਸੀ ਕਿ ਜਿੰਨੇ ਵੀ ਲੈਂਟਰ ਪੈਂਦੇ ਸਨ ਉਹਨਾਂ ਉੱਤੇ ਪਾਣੀ ਪਾਉਣਾ ਤੇ ਪਾਣੀ ਖੜਾਉਣਾ। ਇਹਨਾਂ ਦੋਵਾਂ ਜਣਿਆਂ ਦੇ ਸਾਧ ਸੰਗਤ ਆ ਜਿਹੜੇ ਪੀਪੇ ਸਨ ਨਾ, ਇਹਨਾਂ ਦੋਵਾਂ ਜਣਿਆਂ ਨੇ ਤੰਬਿਆਂ ਨਾਲ ਪੀਪੇ ਬੰਨੇ ਹੁੰਦੇ ਸਨ। ਨਾਲ ਹੋਰ ਵੀ ਸੰਗਤ ਲੈ ਕੇ ਪਾਣੀ ਉੱਪਰ ਚੌਥੀ ਪੰਜਵੀਂ ਮੰਜ਼ਿਲ ਤੱਕ ਪਹੁੰਚਾਉਣਾ, ਤਾਂ ਇਹਨਾਂ ਦੋਵਾਂ ਦੇ ਮੋਢਿਆਂ ਤੇ ਨਿਸ਼ਾਨ ਪੈ ਗਏ। ਇੰਨੀ ਸੇਵਾ ਕੀਤੀ ਸਾਧ ਸੰਗਤ, ਨਿਸ਼ਾਨ ਪੈ ਗਏ ਮੋਢਿਆਂ ਤੇ। ਸੋ ਇਹਨਾਂ ਦੀ ਇਹ ਤਕੜੀ ਘਾਲਣਾ ਸੀ। ਗੁਰਦੁਆਰਾ ਸਾਹਿਬ ਬਣ ਕੇ ਗੁੰਬਦ ਲੱਗ ਗਿਆ ਤਾਂ ਪਿਆਰੇ ਬਾਬਾ ਜੀ ਨੇ ਮਿਸਤਰੀਆਂ ਨੂੰ ਹੁਕਮ ਕੀਤਾ ਕਿ ਮਿਸਤਰੀਓ, ਗੁੰਬਦ ਤੇ ਸੋਨੇ ਦਾ ਕਲਸ਼ ਚਾੜਿਆ ਜਾਵੇ। ਤਾਂ ਮਿਸਤਰੀਆਂ ਨੇ ਬੇਨਤੀ ਕੀਤੀ, ਜੀ ਗੁੰਬਦ ਉੱਤੇ ਪਹਿਲਾਂ ਠਠਿਆਰ ਤਾਂਬੇ ਦਾ ਪੱਤਰਾ ਚੜਾਉਣਗੇ, ਪਹਿਲਾਂ ਗੁੰਬਦ ਉੱਤੇ ਠਠਿਆਰ ਤਾਂਬੇ ਦਾ ਪੱਤਰਾ ਚਾੜਨਗੇ, ਫਿਰ ਉੱਪਰ ਸੋਨੇ ਭਗਤ ਸੋਨਾ ਚੜਾਏਗਾ, ਫਿਰ ਉੱਪਰ ਸੋਨੀ ਭਗਤ ਸੋਨਾ ਚੜਾਵੇਗਾ। ਕੋਲ ਖੜੇ ਚਰਨਜੀਤ ਸਿੰਘ ਚਰੰਜੀ ਨੇ ਸਾਧ ਸੰਗਤ ਬੇਨਤੀ ਕੀਤੀ ਕਿ ਬਾਬਾ ਜੀ, ਇਹ ਸੇਵਾ ਹੁਕਮ ਕਰੋ ਤਾਂ ਦਾਸ ਜਾ ਕੇ ਸਾਰੀਆਂ ਸਕੀਰੀਆਂ ਚੋਂ ਠਠਿਆਰ ਲੈ ਆਉਂਦਾ ਹੈ। ਤਾਂ ਬਾਬਾ ਜੀ ਦੇ ਹੁਕਮ ਤੇ ਸਾਧ ਸੰਗਤ ਇਹ 60-70 ਠਠਿਆਰ ਇਕੱਠੇ ਕਰ ਲਿਆਇਆ। ਇਹਨਾਂ ਦੇ ਨਾਂ ਸਨ ਭਾਈ ਲਾਲ ਸਿੰਘ ਜੀ ਔਰ ਇਹਨਾਂ ਦਾ ਮੁੰਡਾ ਭਾਈ ਹਰਵੰਸ ਸਿੰਘ ਜੀ, ਇੰਦਰ ਸਿੰਘ ਜੀ, ਨਾਨਕ ਸਿੰਘ ਜੀ, ਬੁੱਧ ਸਿੰਘ ਜੀ, ਸੋਹਣ ਸਿੰਘ, ਦਾਸੀ ਰਾਮ ਔਰ ਸਾਹਿਬ ਸਿੰਘ ਜੀ, ਹਿੰਮਤ ਸਿੰਘ ਜੀ, ਅਤਰ ਚੰਦ, ਦਲੀਪ ਚੰਦ, ਸੁਜਾਨ, ਸੰਤ ਰਾਮ, ਹਾਕਮ, ਆਤਮਾ ਔਰ ਕਰਤਾਰ ਸਿੰਘ ਜੀ, ਸੰਤੋਖ ਸਿੰਘ ਜੀ, ਪ੍ਰਕਾਸ਼ ਸਿੰਘ ਜੀ, ਗੁਰਦਿਆਲ ਸਿੰਘ ਔਰ ਗੋਪਾਲ ਸਿੰਘ।
ਮੇਹਰ ਚੰਦ ਜੀ, ਜਗਤ ਰਾਮ, ਲక్ష్ਮਣ ਸਿੰਘ, ਸੇਵਾ ਸਿੰਘ, ਬੇਅੰਤ ਸਿੰਘ, ਸੋਹਣ ਲਾਲ, ਕਾਲੂ ਰਾਮ, ਜਗਨਨਾਥ, ਹਰੀ ਰਾਮ, ਰਾਮਚੰਦ, ਰਾਧੇ ਕ੍ਰਿਸ਼ਨ, ਰਾਧੇ ਕ੍ਰਿਸ਼ਨ, ਭਗਤ ਚੰਦ, ਮਨੋਹਰ ਚੰਦ, ਸੁਰਜਨ ਚੰਦ, ਸਾਧ ਸੰਗਤ ਗੱਤਕੇ ਦਾ ਖਿਡਾਰੀ ਤੇ ਹੋਰ ਵੀ ਕਈ ਗੁਰਮੁਖ ਪਿਆਰੇ ਸੇਵਾ ਕਰਨ ਆਏ। ਜਦੋਂ ਬਾਬਾ ਜੀ ਨੇ ਸਾਰਿਆਂ ਨੂੰ ਵੇਖਿਆ ਤਾਂ ਬਹੁਤੇ ਬੰਦਿਆਂ ਦੇ ਸਾਧ ਸੰਗਤ ਉਸ ਵੇਲੇ ਮੂੰਹ ਸਿਰ ਮੁਨਾਏ ਹੋਏ ਸਨ। ਤਾਂ ਬਾਬਾ ਜੀਆਂ ਨੇ ਇਹਨਾਂ ਨੂੰ ਪਿਆਰ ਦੇ ਨਾਲ ਸਮਝਾਇਆ ਕਿ ਭਾਈ, ਕਿਸੇ ਨੇ ਨੀਂਹ ਕੱਢੀ, ਕਿਸੇ ਨੇ ਰੋੜੀ ਕੁੱਟੀ, ਕਿਸੇ ਨੇ ਕੰਧ ਕੱਢੀ, ਕਿਸੇ ਨੇ ਲੈਂਟਰ ਪਾਇਆ, ਪਰ ਸਭ ਤੋਂ ਉੱਚੀ ਸੁੱਚੀ ਸੇਵਾ ਭਾਈ ਗੁੰਬਦ ਦੀ ਤੁਹਾਨੂੰ ਦੇਣ ਲੱਗੇ ਆ। ਸਭ ਤੋਂ ਉੱਚੀ ਸੁੱਚੀ ਸੇਵਾ ਗੁੰਬਦ ਦੀ ਤੁਹਾਨੂੰ ਦੇਣ ਲੱਗੇ ਆ। ਪਰ ਇਹ ਗੁਰੂ ਨਾਨਕ ਦਾ ਘਰ ਹੈ, ਤੁਸੀਂ ਅੰਮ੍ਰਿਤ ਨਹੀਂ ਛਕਿਆ, ਕਿਸੇ ਨੂੰ ਕੋਈ ਸ਼ਹੀਦ ਸਿੰਘ ਹੀ ਉੱਪਰੋਂ ਨਾ ਗਿਰਾ ਦੇਵੇ। ਇਸ ਕਰਕੇ ਖੰਡੇ ਬਾਟੇ ਦਾ ਅੰਮ੍ਰਿਤ ਛਕ ਲਵੋ ਤੇ ਸਿੰਘ ਸਜ ਕੇ ਸੇਵਾ ਸੰਭਾਲੋ। ਤਾਂ ਸਾਧ ਸੰਗਤ ਇਹਨਾਂ ਸਾਰਿਆਂ ਨੇ ਸਤ ਵਚਨ ਕਿਹਾ ਤੇ ਅੰਮ੍ਰਿਤ ਛਕਣ ਨੂੰ ਤਿਆਰ ਹੋ ਗਏ। ਇਹਨਾਂ ਸਾਰਿਆਂ ਨੂੰ ਦੋ ਦੋ ਕਛਹਿਰੇ, ਇੱਕ ਇੱਕ ਚੋਲਾ ਤੇ ਇੱਕ ਇੱਕ ਪੱਗ, ਸਾਰੇ ਚਿੱਟੇ ਵਸਤਰ ਦਿੱਤੇ ਗਏ ਤੇ ਨਾਲ ਹੀ ਕਕਾਰ ਵੀ ਦਿੱਤੇ ਗਏ। ਇਸ਼ਨਾਨ ਕਰਨ ਲਈ ਸਾਬਣ ਤੇਲ ਦਿੱਤਾ ਗਿਆ। ਇਹਨਾਂ ਸਾਰਿਆਂ ਨੇ ਇਸ਼ਨਾਨ ਕਰਕੇ ਚਿੱਟੇ ਵਸਤਰ ਪਹਿਨ ਕੇ ਪੰਜੇ ਕਕਾਰ ਸਜਾ ਕੇ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਸਾਧ ਸੰਗਤ ਗੁੰਬਦ ਤੇ ਤਾਂਬਾ ਚੜਾਉਣ ਦੀ ਸੇਵਾ ਸ਼ੁਰੂ ਕਰ ਦਿੱਤੀ। ਇਹ ਸੇਵਾ ਵੀ ਕਰਮਾਂ ਵਾਲਿਆਂ ਨੂੰ ਪ੍ਰਾਪਤ ਹੋਈ। ਸਭ ਤੋਂ ਵੱਡੀ ਗੱਲ ਇਹ ਹੈ ਕਿ ਸਾਧ ਸੰਗਤ ਕਿ nanaksar ਜੋ ਵੀ ਜਗ੍ਹਾ ਬਣੀ, ਬਾਹਰ ਵੀ ਬਾਬਾ ਜੀ ਨੇ 12 ਗੁਰਦੁਆਰੇ ਬਣਾਏ, ਪਰ ਕਿਸੇ ਕੰਧ ਆ ਪੱਥਰ ਜਾਂ ਸੋਨੇ ਤੇ ਵੀ ਜਿੱਥੇ ਕੁਇੰਟਲਾਂ ਦੇ ਕੁਇੰਟਲ ਸੋਨਾ ਲੱਗਿਆ ਹੈ ਅਤੇ ਕਰੋੜਾਂ ਅਰਬਾਂ ਦਾ ਪੱਥਰ ਲੱਗਾ ਹੈ, ਕਿਸੇ ਦਾ ਨਾਮ ਨਹੀਂ ਲਿਖਿਆ ਗਿਆ। ਸੇਵਾਦਾਰਾਂ ਨੇ ਆ ਥੋੜੇ ਹੀ ਸਮੇਂ ਵਿੱਚ ਤਾਂਬਾ ਚੜਾਉਣ ਦੀ ਸੇਵਾ ਪੂਰੀ ਕਰ ਦਿੱਤੀ ਅਤੇ ਅੰਮ੍ਰਿਤਸਰ ਤੋਂ ਸੋਨਾ ਚੜਾਉਣ ਵਾਲੇ ਲਿਆ ਕੇ ਸੋਨਾ ਚੜਾਉਣ ਦੀ ਸੇਵਾ ਸ਼ੁਰੂ ਕਰ ਦਿੱਤੀ। ਇਸ ਤਰ੍ਹਾਂ ਇਹ ਸੇਵਾ ਕਰਮਾਂ ਭਾਗਾਂ ਵਾਲਿਆਂ ਦੇ ਹੱਥ ਆਈ। ਸਾਧ ਸੰਗਤ ਗੁੰਬਦ ਕਲਸ਼ ਪਾਲਕੀਆਂ ਉੱਤੇ ਸੋਨਾ ਚੜ੍ਹ ਕੇ ਪੂਰੀ ਤਿਆਰੀ ਹੋ ਗਈ। ਕਈ ਕਈ ਮੀਲ ਤੋਂ nanaksar ਦਾ ਮੰਦਿਰ ਦਿਸਣ ਲੱਗਿਆ।
ਇੱਕ ਦਿਨ ਪਿਆਰੇ ਬਾਬਾ ਜੀ, ਸਾਧ ਸੰਗਤ, ਸੰਤ ਬਾਬਾ ਗੇਜਾ ਸਿੰਘ ਜੀ ਲਿਖਦੇ ਹਨ ਕਿ ਇੱਕ ਦਿਨ ਪਿਆਰੇ ਬਾਬਾ ਜੀਆਂ ਨੇ ਖੁਸ਼ੀ ਵਿੱਚ ਆ ਕੇ ਦਾਸ ਨੂੰ ਹੁਕਮ ਕੀਤਾ, ਕਵੀ ਬਈ ਤੂੰ ਵੀ ਨਾਨਕਸਰ ਬਾਰੇ ਕੋਈ ਕਵਿਤਾ ਸੁਣਾ। ਤਾਂ ਸਾਧ ਸੰਗਤ, ਸੰਤ ਬਾਬਾ ਗੇਜਾ ਸਿੰਘ ਜੀ ਲਿਖਦੇ ਹਨ ਕਿ ਦਾਸ ਨੇ ਇਹ ਕਵਿਤਾ ਦੀ ਹਾਜ਼ਰੀ ਲਗਵਾਈ। ਐਸੀ ਤੈਂ ਰਚਨ ਰਚਾਈ, ਮੋਹੀ ਹੈ ਕੁੱਲ ਲੁਕਾਈ। ਐਸੀ ਤੈਂ ਰਚਨ ਰਚਾਈ, ਮੋਹੀ ਹੈ ਕੁੱਲ ਲੁਕਾਈ। ਸੋਹਣੀਏ ਠਾਠ ਹੈ ਪਾਈ, ਸੱਚ ਖੰਡ ਵਾਲਾ ਨਕਸ਼ਾ ਹੈ ਘੜਿਆ। ਜੀ ਉੱਚਾ ਦਰ ਤੇਰਾ ਜੱਗ ਚੋਂ, ਦੂਰੋਂ ਦਿਸਦਾ ਕਲਸ਼ ਸੋਨੇ ਚੜ੍ਹਿਆ। ਜੀ ਉੱਚਾ ਦਰ। ਉੱਚੇ ਹੈ ਮਹਿਲ ਮੁਨਾਰੇ, ਪਾਉਂਦੇ ਜੀ ਹੈ ਚਮਕਾਰੇ, ਸਿਫਤਾਂ ਹੈ ਕਰਦੇ ਸਾਰੇ, ਚਾਹੇ ਅਨਪੜ੍ਹ ਚਾਹੇ ਕੋਈ ਪੜ੍ਹਿਆ। ਜੀ ਉੱਚਾ ਦਰ ਤੇਰਾ ਜੱਗ ਚੋਂ, ਦੂਰੋਂ ਦਿਸਦਾ ਕਲਸ਼ ਸੋਨੇ ਚੜ੍ਹਿਆ। ਜੀ ਉੱਚਾ ਦਰ। ਸੋਹਣੀਆਂ ਘੜੀਆਂ ਘੜਤਾਂ, ਸ਼ੀਸ਼ੇ ਦੀਆਂ ਕਰੀਆਂ ਜੜਤਾਂ, ਸੋਨੇ ਦੀਆਂ ਮੜ੍ਹੀਆਂ ਮੜ੍ਹਤਾਂ, ਸੋਹਣਾ ਮੰਦਰ ਹੈ ਸੋਨੇ ਨਾਲ ਮੜ੍ਹਿਆ। ਜੀ ਉੱਚਾ ਦਰ ਤੇਰਾ ਜੱਗ ਚੋਂ, ਦੂਰੋਂ ਦਿਸਦਾ ਕਲਸ਼ ਸੋਨੇ ਚੜ੍ਹਿਆ। ਜੀ ਉੱਚਾ ਦਰ। ਸੋਨੇ ਦਾ ਛਤਰ ਝੁੱਲਦਾ, ਖਿੱਚੇ ਹੈ ਮਨ ਕੁੱਲ ਦਾ, ਦੇਖ ਕੇ ਕਦੇ ਨਾ ਭੁੱਲਦਾ, ਜਿਸ ਦੇ ਨਕਸ਼ਾ ਹੈ ਮਨ ਵਿੱਚ ਵੜਿਆ। ਜੀ ਉੱਚਾ ਦਰ ਤੇਰਾ ਜੱਗ ਚੋਂ, ਦੂਰੋਂ ਦਿਸਦਾ ਕਲਸ਼ ਸੋਨੇ ਚੜ੍ਹਿਆ। ਜੀ ਉੱਚਾ ਦਰ। ਸੋ ਸਾਧ ਸੰਗਤ, ਇਸੇ ਤਰ੍ਹਾਂ ਇੱਕ ਕਾਫੀ ਲੰਬੇਰੀ ਕਵਿਤਾ ਹੈ। ਸੰਤ ਬਾਬਾ ਗੇਜਾ ਸਿੰਘ ਜੀ ਮਹਾਰਾਜ ਜੀਆਂ ਨੇ ਜਦੋਂ ਬਾਬਾ ਜੀ ਦੇ ਸਨਮੁਖ ਪੇਸ਼ ਕੀਤੀ ਤਾਂ ਇਹ ਕਵਿਤਾ ਸੁਣ ਕੇ ਪਿਆਰੇ ਬਾਬਾ ਜੀ ਬੜੇ ਪ੍ਰਸੰਨ ਹੋਏ ਅਤੇ ਉਸ ਵੇਲੇ ਸੰਤ ਬਾਬਾ ਗੇਜਾ ਸਿੰਘ ਜੀ ਮਹਾਰਾਜ ਜੀਆਂ ਨੂੰ ਬਾਬਾ ਜੀਆਂ ਨੇ ਕੇਲਿਆਂ ਦਾ ਪ੍ਰਸਾਦ ਬਖਸ਼ਿਸ਼ ਕੀਤਾ। ਸਾਧ ਸੰਗਤ, ਸੋ ਆਓ, ਹੋਰ ਵੀ ਬੇਅੰਤ ਸਾਖੀਆਂ ਜਿਨ੍ਹਾਂ ਦੇ ਰਾਹੀਂ ਬਾਬਾ ਜੀ ਬਖਸ਼ਿਸ਼ ਕਰਦੇ ਹਨ। ਸਾਧ ਸੰਗਤ, ਪੂਰੇ ਮਹਾਂਪੁਰਖਾਂ ਦੀ ਸੰਗਤ ਕਰਨ ਵਾਲੇ ਪੂਰਨ ਮਹਾਂਪੁਰਖਾਂ ਦੇ ਰਾਹੀਂ ਲਿਖੇ ਹੋਏ ਇਹ ਜਨਮ ਸਾਖੀ ਦੇ ਵਿੱਚੋਂ ਆਪ ਜੀ ਬਾਬਾ ਜੀ ਦੀਆਂ ਜੀਵਨ ਸਾਖੀਆਂ ਸਰਵਣ ਕਰਦੇ ਹੋ। ਸਾਧ ਸੰਗਤ, ਭੁੱਲਾਂ ਚੁੱਕਾਂ ਦੀ ਖਿਮਾ ਕਰਨੀ, ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਕਰਕੇ ਸਾਧ ਸੰਗਤ ਆਪ ਜੀ ਨੇ ਵੀ ਦਾਸਰੇ ਨੂੰ ਅਸ਼ੀਰਵਾਦ ਬਖਸ਼ਿਸ਼ ਕਰਨਾ। ਜਿਨ੍ਹਾਂ ਨੇ ਇਸ YouTube channel ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਵੀ ਉਹ ਸਬਸਕ੍ਰਾਈਬ ਕਰ ਲੈਣ। ਸੋ ਹੋਈਆਂ ਭੁੱਲਾਂ ਚੁੱਕਾਂ ਦੀ ਦੁਬਾਰਾ ਫੇਰ ਖਿਮਾ ਮੰਗਦੇ ਹੋਏ waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।